ਐਸੇ ਹੀ ਕਹਿੰਦੇ ਨੇ ਸਾਰੇ ਵੀ ਇਹ ਪੱਕਾ ਜਾਂ ਤਾਂ ਫੀਮ ਖਾਂਦੀ ਆ ਜਾਂ ਭੁੱਕੀ ਦਾ ਚਮਚਾ ਲਾਉਂਦੀ ਆ, ਇਹ ਤਾਂ।
ਆ ਕੀ
ਝਾੜੂ ਤਾਂ ਮੈਂ ਲਾ ਦਿੰਨੀ ਆ, ਥੁੱਕ ਤਾਂ ਘੱਟ ਸਿੱਟ ਲਓ।
ਸੜੇ ਹਾਣ ਦਾ ਘਰ।
ਮੈਂ ਉਰੇ ਆ ਕੇ ਆਖਿਆ ਨਾ, ਮੰਨ ਲਾ ਵੀ ਫਿਰ ਆ ਕੇ ਖਾ ਲਏ ਤਾਂ ਸਮਾਨ, ਇਹਦਾ ਮਤਲਬ ਸਮਾਨ ਇਹਨਾਂ ਕੋਲ ਹੀ ਆ, ਸਾਡੇ ਕੋਲ ਤਾਂ ਹੈ।
ਹਾਂ
ਮੈਂ ਹਾਂ ਜੱਗੇ ਦੀ, ਜੱਗਾ ਲਗੇ ਪਿਆਰਾ, ਮੈਂ ਹਾਂ ਜੱਗੇ ਦੀ।
ਮੰਗਣਗੇ ਉਰੇ ਆ ਕੇ ਫਿਰ ਸਾਨੂੰ ਵੀ ਤਾਂ ਬੱਬੂ ਹੋਰਾਂ ਵਾਸਤੇ ਹੀਲਾ ਕਰਕੇ ਰੱਖਣਾ ਪੈਣਾ।
ਐ ਦੇ
ਆਇਓ ਮਾੜੇ ਬਾਹਰ।
ਇਹ ਚੜਦੇ ਹਾਂ ਜੱਫਾ ਕਰਤਾ, ਸੀਨ ਕਰਕੇ ਹਟੀ ਸੀ, ਮੈਂ ਕਿਹਾ ਚੜਦੇ ਐਲੋਵੀਰਾ ਆ ਚੜਤਾ ਨਾ ਆਇਆ ਫਿਰ
ਜੱਫਾ ਕੱਢਤਾ ਕਹਿੰਦੇ।
ਕੁੜੀ ਉਧਰੋਂ ਨੇ।
ਮੈਂ ਫਿਰ ਚਲੋ
ਇੱਕੇ ਮਾਈਕ ਹੈ ਤੁਹਾਡੇ ਕੋਲ?
ਚਲ ਆ ਜਾ।
ਜੇ ਇੱਕ ਹੋਰ ਹੈਗਾ ਫਿਰ ਤਾਂ ਦੇ ਦਿਓ।
ਹਾਏ ਹਾਏ, ਮੈਂ ਭੈਣ ਆ ਜਾ, ਇੱਕ ਮੇਰੇ ਕੋਲ ਹੈ।
ਉਹ ਹੈ।
ਲੈ ਚਲੋ ਅੱਗੇ ਦੱਸੋ, ਅੱਗੇ ਦੱਸੋ।
ਆਪਾਂ ਮਾੜਾ ਥੰਬਨੇਲ ਕਰ ਲਈਏ ਪੋਸਟਰ ਨਾਲੇ।
ਚਲੋ ਚਲੋ ਚਲੋ।
ਇਸ ਐਕਸ਼ਨ।
ਚਲ ਠੀਕ ਹੈ।
ਨਾ ਤੈਨੂੰ ਕਿੰਨੇ ਵਾਰੀ ਕਿਹਾ ਵੀ ਇਹਨੂੰ ਨਾ ਖੜਾਇਆ ਕਰ ਰੋਟੀ ਪਾਣੀ ਵੇਲੇ, ਪਰ ਤੈਨੂੰ ਸਮਝ ਨਹੀਂ ਆਉਂਦੀ, ਪਤਾ ਨਹੀਂ ਕਿਵੇਂ ਸਮਝੇਂਗੀ ਤੂੰ। ਨਾ ਤੂੰ ਇੱਥੇ ਖੜੀ ਗੱਲਾਂ ਮਾਰੀ ਜਾਨੀ ਐ। ਚੱਕ ਝਾੜੂ ਲਾ ਬਾਰੇ।
ਮੰਮੀ ਜੀ, ਝਾੜੂ ਤਾਂ ਮੈਂ ਲਾ ਦਿੰਨੀ ਆ, ਥੁੱਕ ਤਾਂ ਘੱਟ ਸਿੱਟ ਲਓ।
ਸੜੇ ਹਾਣ ਦਾ ਘਰ। ਡਾਇਲੌਗ ਸੀ ਇਹ।
ਨਾ।
ਇਹ ਡਾਇਲੌਗ ਨਹੀਂ ਦਿੰਦਾ, ਆਪੇ ਬਣਾਤਾ ਨੇ।
ਕੁਛ ਗਲਤ ਹੋ ਗਿਆ ਦੀ
ਕੁਝ ਨਹੀਂ ਹੋਇਆ ਸੀਗਾ।
ऊपर थूक आ गया था आपका।
ਮੇਰਾ।
ਯੈਸ।
ਆਇਆ ਸੀ ਇੱਥੋਂ ਰੋਸ਼ਨੀ ਪਈ।
ਇਹਦਾ ਯਾਨੀ ਕਿ ਸੱਚੀ ਹੋ ਗਿਆ ਕਿ ਸੁਣੋ ਇਹ ਗੱਲ, ਇਹ ਤੁਹਾਨੂੰ
ਇੱਕ ਹੋਰ ਕੇ
ਮੈਂ ਵੀ ਆਖਿਆ, ਮੈਂ ਕਿਹਾ ਡਾਇਲੌਗ ਸੁਣਾਇਆ ਤਾਂ ਹੈ ਨਹੀਂ ਸੀ।
ਸੱਚੀ ਹੋ ਗਿਆ ਕਿ
ਐਂਡ ਤੇ ਆਂਟੀ ਤੁਸੀਂ ਮੇਰੇ ਆਂਟੀ ਤੁਸੀਂ ਮੈਨੂੰ ਉਹ ਗੱਲ ਕਹਿ ਦਿਓ
ਇਹਦਾ ਯਾਨੀ ਕਿ ਸੱਚੀ ਹੋ ਗਿਆ ਕਿ ਇਹ ਸੁਣੋ।
ਇਹ ਕਹਿ ਤਾਂ ਗਈ, ਹੁਣ ਮੈਂ ਸੱਚੀ ਛੱਟੂ ਥੋਕਾ
ਬਸ ਠੀਕ ਹੈ।
ਤੇ ਐ ਕਰ ਦਿਓ।
ਆਈ ਮਤ।
ਆਏ
ਗੱਲ ਤਾਂ ਸੁਣੋ, ਇੱਥੇ ਮੈਂ ਇੱਕ ਮਿੰਟ, ਇੱਥੇ ਮੈਨੂੰ ਐ ਕਹਿ ਦਿਓ ਐਂਡ 'ਚ ਕਿ ਤੇਰੇ ਨਾਲ ਨਰਮਾਈ ਨਾਲ ਪੇਸ਼ ਆ ਰਹੀ ਹੈ, ਤੂੰ ਨਜਾਇਜ਼ ਫਾਇਦਾ ਚੱਕ ਰਹੀ ਹੋ, ਫਲਾਣ ਢਿਮਕਾ ਗੱਲਾਂ ਕਰੋ।
ਕੋਈ ਨਾ, ਤੂੰ ਖੜਾ ਨਹੀਂ ਬਣਾ ਲਿਆ।
ਇਹਦੇ ਹੁੰਦੀ ਕਹਿ ਦਿਆਂ,
ਇਹਨੂੰ ਮੇਰੇ ਗਏ ਤਾਂ ਮੇਰੇ ਹੁੰਦੇ
ਹਾਂ, ਇਹਦੇ ਹੁੰਦੇ ਹੀ ਹੁੰਦੇ ਹੁੰਦੇ ਹੀ।
ਗਈ ਤੋਂ ਕਹਿਣਾ ਸੀ।
ਹਾਂ, ਜਦੋਂ ਇਹ ਵਗ ਜੂਗੀ ਫਿਰ ਹੋਰ ਗੱਲਾਂ ਕਹਿ ਦਿਓ।
ਚੱਲ
ਹੋਰ।
ਬੱਬੂ ਕਹਿੰਦਾ ਕਿਹੜੇ ਕਿਹੜੇ ਆਏ ਨੇ, ਕਹਿੰਦੇ ਨਵੇਂ ਕਿਹੜੇ ਕਿਹੜੇ ਆਏ ਨੇ। ਮਹਾ ਨਵੇਂ ਭਾਈ ਆਏ ਨੇ ਹੈ, ਬਾਕੀ ਭਾਈ ਬੱਬੂ ਹੋਰੀ ਨੇ।
ਅਸੀਂ ਤਾਂ ਪੁਰਾਣੇ ਖੁੰਡ ਆ ਬੱਬੂ ਮਾਨ ਵਾਂਗੂ, ਪੁਰਾਣੇ ਬੇਲੀ ਆ ਅਸੀਂ।
ਹਾਂ, ਪੁਰਾਣੇ ਪਾਪੀ ਉਹ
ਮੈਂ ਕਹਿਣ ਹੀ ਲੱਗੀ ਸੀ ਪੁਰਾਣੇ ਪਾਪੀ ਆ ਅਸੀਂ ਤਾਂ।
ਮਾਨ ਦਾ ਹੀ ਫਰਕ ਆ, ਨਾਮ ਤਾਂ ਤੁਹਾਡਾ ਹੀ ਬੱਬੂ ਹੀ ਆ।
ਹਾਂ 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 ਹਾਂ, ਬਸ ਉਹਦਾ ਨਾਮ ਵੀ ਬੱਬੂ ਹੈ, ਬੱਬੂ ਮਾਨ ਹੈ।
ਬਸ ਮਾਣ ਹੀ ਨਹੀਂ ਕੀਤਾ ਕਦੇ, ਮਗਰ ਆਏ ਲਾ ਦਿੰਨੇ ਆ। ਨਹੀਂ ਨਹੀਂ ਬਾਈ, ਮੇਰੇ ਲੱਗਿਆ ਮਾਈਕ। ਹਾਂ, ਪਰ ਮਾਈਕ ਹੋਰ।
ਤੇ ਉਹ ਮੈਂ ਕੋਰ ਉਹ ਬੱਬੂ ਮਾਨ ਹੈ, ਇਹ ਬੱਬੂ,
ਹਾਂ, ਇਹ ਬੱਬੂ ਬੱਬੂ ਹੀ ਆ ਫਿਰ,
ਇਹ ਬੱਬੂ ਬੱਬੂ ਹੈ, ਇਹ ਬਸ ਆ ਗੱਲ ਹੈ, ਇਹ ਬੱਬੂ
ਇਹ ਬੱਬੂ।
ਬੱਬੂ ਬੱਬੂ ਹੀ ਹੈ।
ਬੱਬੂ ਹੈ। ਹਾਂ
ਨਹੀਂ ਨਹੀਂ, ਆਹ ਦੇਖੋ, ਇਹ ਬਣਾਏ ਨੇ ਚੌਲ ਸਾਡੀ ਭਾਬੀ ਨੇ, ਵਿੱਚ ਆਲੂ ਮਟਰ, ਵਿੱਚ ਦਹੀਂ, ਜੀਰਾ, ਸਭ ਕੁਝ ਪਾ ਕੇ ਬਣਾਏ ਨੇ, ਬਹੁਤ ਟੇਸਟੀ ਆ।
ਹੂੰ ਹੂੰ
ਐਦਾਂ ਦਾ ਖਾਣਾ ਸੈੱਟ ਤੇ ਮਿਲਣਾ ਬਹੁਤ ਵੱਡੀ ਗੱਲ ਹੁੰਦੀ ਆ। ਔਰ ਇੱਥੇ ਸ਼ੂਟ ਤੋਂ ਪਹਿਲਾਂ ਸਿਹਤ ਦਾ ਖਿਆਲ ਰੱਖਿਆ ਜਾਂਦਾ, ਕਿਉਂਕਿ ਇਹ ਜ਼ਰੂਰੀ ਆ।
ਹਾਂ ਜੀ।
ਜਦੋਂ ਪੇਟ ਰੱਜਿਆ ਹੁੰਦਾ ਨਾ, ਫਿਰ ਡਾਇਲੋਗ ਨਿਕਲਦੇ ਨੇ ਥੜਾ ਥੜਾ ਕਰਕੇ।
ਹਾਂ, ਥੋੜਾ ਸਹੀ ਗੱਲ ਹੈ। ਫਿਰ ਆਏ ਨਿਕਲਦੇ ਨੇ ਡਾਇਲੌਗ ਵੀ ਹਾਂ ਚੱਲਣ ਦੇ। ਜਦੋਂ ਭੁੱਖਾ ਢਿੱਡ ਹੋਊਗਾ ਕਿਹੜੇ ਡਾਇਲੌਗ ਕਿਹੜਾ ਕੀ, ਫਿਰ ਤਾਂ ਸਵਾਦ ਨਹੀਂ ਆਉਂਦਾ ਹੈਗਾ।
ਹਾਂ, ਫੇਰ ਔਖਾ ਹੋ ਜਾਂਦਾ। ਅਸਲ ਦੇ ਵਿੱਚ ਰੌਲਾ ਪਤਾ ਕੀ ਆ, ਸਵੇਰੇ ਸਵੇਰੇ ਨਾ ਐਂ ਹੁੰਦਾ ਵੀ ਪਹਿਲਾਂ ਤਾਂ ਘਰ ਦਾ ਕੰਮ ਕਰ ਲੈਣੀ ਦਬਾ ਦਬ, ਫਿਰ ਐਂ ਹੁੰਦਾ ਵੀ ਦਬਾ ਦਬ ਲੀੜੇ ਕੱਪੜੇ ਸਾਂਭਦੇ ਨਹੀਂ ਇੱਧਰ ਉੱਧਰ, ਫਿਰ ਐਂ ਹੁੰਦਾ ਵੀ ਦਬਾ ਦਬ ਪ੍ਰੈਸ ਮਾਰ ਲੈਣੀ ਦੋ ਸੂਟ, ਫਿਰ ਐਂ ਹੁੰਦਾ ਦਬਾ ਦਬ ਨਹਾ ਲੈਣੀ ਕਿਤੇ ਟਾਈਮ ਨਾ ਨਿਕਲ ਜੇ, ਸ਼ੂਟ ਤੋਂ ਲੇਟ ਨਾ ਹੋ ਜਾਈਏ।
ਹੂੰ ਹਾਂ
ਕਈ ਵਾਰ ਦੇਖੋ ਝੂਠ ਨੀ ਗਾ, ਰੋਟੀ ਖਾ ਕੇ ਹੀ ਨਹੀਂ ਆਈਦੀ, ਪਰ ਜਦੋਂ ਉਰੇ ਆ ਜਾਈਦਾ ਫਿਰ ਇੱਥੇ ਆ ਕੇ ਛਕ ਲਈਦਾ ਤੜਕੇ ਤੜਕੇ ਆ ਕੇ ਆਪਾਂ ਸਮਾਨ।
ਹੂੰ ਹੂੰ
ਸਮਾਨ ਦਾ ਮਤਲਬ ਐਵੇਂ ਨਾ ਕਿਤੇ
ਹੂੰ ਸਹੀ ਗੱਲ।
ਸਮਾਨ।
ਭੁੱਕੀ ਭਾਕੀ ਭੁੱਕੀ ਸਮਝ ਜੇ ਹੋਰ ਕਿਤੇ ਫੀਮ ਫੂਮ ਖਾ ਲੈਂਦੀ, ਮੈਨੂੰ ਤਾਂ ਪਹਿਲਾਂ ਹੀ ਕਹਿੰਦੇ ਨੇ ਸਾਰੇ। ਮਤਲਬ ਕਹਿਣ ਦਾ ਮਤਲਬ ਆ ਕੇ ਰੋਟੀ ਜਾਂ ਕੁਝ ਵੀ ਖਾ ਲਈਦਾ, ਬਸ ਫਿਰ ਚੱਕ ਦਈਦੇ ਫੱਟੇ।
ਦੇਖ ਲਓ, ਅੱਜ ਪਤਾ ਲੱਗ ਗਿਆ ਆਪਾਂ ਨੂੰ, ਬੱਬੂ ਨੇ ਆਟੋਮੈਟਿਕ ਆਪਦੇ ਮਨ ਦੀ ਗੱਲ ਕਹਿਤਾ ਵੀ ਸਮਾਨ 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 ਸਮਾਨ, ਤੁਸੀਂ ਸਮਝ ਰਹੇ ਹੋ ਬੱਬੂ ਕਿਸ ਸਮਾਨ ਦੀ ਗੱਲ ਕਰ ਰਹੇ
ਆ ਮੇਰਾ ਸਮਾਨ ਵਾਲੀ ਗੱਲ ਚੱਕਣੀ ਹੁਣ ਮੈਨੂੰ ਪਤਾ। ਫਿਰ ਇਹਦੇ ਨਹੀਂ ਨਹੀਂ, ਮੈਂ ਉਰੇ ਆ ਕੇ ਆਖਿਆ ਨਾ, ਮੰਨ ਲਾ ਵੀ ਫਿਰ ਆ ਕੇ ਖਾ ਲਈਦਾ ਸਮਾਨ, ਇਹਦਾ ਮਤਲਬ ਸਮਾਨ ਇਹਨਾਂ ਕੋਲ ਹੀ ਆ, ਸਾਡੇ ਕੋਲ ਤਾਂ ਹੈ ਨਹੀਂ।
ਆ।
ਹਾਂ
ਫਿਰ ਗੱਲ ਪਤਾ ਕੀ ਹੈ, ਮੈਂ ਤੁਹਾਨੂੰ ਦੱਸਦਾ। ਫਿਰ ਹੁਣ ਜਦੋਂ ਪਤਾ ਵੀ ਮੰਗਣਗੇ ਉਰੇ ਆ ਕੇ, ਫਿਰ ਸਾਨੂੰ ਵੀ ਤਾਂ ਬੱਬੂ ਹੋਰਾਂ ਵਾਸਤੇ ਹੀਲਾ ਕਰਕੇ ਰੱਖਣਾ ਪੈਂਦਾ।
ਹਾਂ ਹਾਂ।
ਐ ਦੇਖ ਦੇਖ ਦੇਖ, ਨਹੀਂ ਨਹੀਂ, ਮਜ਼ਾਕ ਕਰਦੇ ਆ। ਮੈਂ ਤਾਂ ਵੈਸੇ ਹੀ,
ਸਾਡੇ ਲਈ ਤਾਂ ਆਹੀ ਸਮਾਨ
ਨਹੀਂ ਬਾਈ ਗੁਰੀ ਬਾਈ, ਹੋਰ ਸੈੱਟ ਦੇ ਵੀ ਆਹੀ ਗੱਲ ਚੱਲਦੀ ਆ, ਕਹਿੰਦੇ ਵੀ ਖਾ ਪੀ ਕੇ ਕਹਿੰਦੇ ਕੰਮ ਕਰਦੇ ਨੇ, ਕਹਿੰਦੇ ਊਂ ਇੰਨਾ ਕੌਣ ਬੋਲੂਗਾ ਕਹਿੰਦੇ।
ਮੈਨੂੰ ਤਾਂ ਵੈਸੇ ਹੀ ਕਹਿੰਦੇ ਨੇ ਸਾਰੇ ਵੀ ਇਹ ਪੱਕਾ ਜਾਂ ਤਾਂ ਫੀਮ ਖਾਂਦੀ ਆ ਜਾਂ ਭੁੱਕੀ ਦਾ ਚਮਚਾ ਲਾਉਂਦੀ ਆ, ਇਹ ਤਾਂ
ਆਹ ਚੀਜ਼।
ਹਾਏ।
ਇੰਨਾ ਬੋਲਦੀ ਆ ਹਨਾ। ਪਰ ਨਹੀਂ, ਮੈਂ ਹਮੇਸ਼ਾ ਨਾ ਐਨਰਜੀ 'ਚ ਰਹਿੰਦੀ ਆ ਪੂਰੀ।
ਹਾਂ ਹੂੰ
ਮਤਲਬ ਮੈਨੂੰ ਇਹ ਹੁੰਦਾ ਵੀ ਯਾਰ ਕੋਈ ਵੀ ਡਾਇਲੋਗ ਹੋਵੇ ਤਾਂ ਸਵਾਦ ਜੀ ਵਾਲੀ ਗੱਲਬਾਤ ਹੋਵੇ, ਟਾਈਮ ਪਾਸ ਤਾਂ ਫਿਰ ਜਿਵੇਂ ਮਰਜ਼ੀ ਬੋਲੀ ਚਲੋ।
ਹੂੰ
ਇਹ ਜਿਹੜੇ ਨਾ ਹੁੰਦਾ ਹੈ, ਕਈ ਵਾਰ ਪ੍ਰਮਾਤਮਾ ਵਾਲੀ ਐਨਰਜੀ ਹੁੰਦੀ ਆ ਉਹ,
ਹੂੰ।
ਗੋਡ ਗਿਫਟਡ ਹੈ ਮੇਰੇ ਪਰਮਾਤਮਾ ਵੱਲੋਂ।
ਠੀਕ ਹੈ। ਹਾਂ, ਇਹ ਕੋਈ ਫੀਮ ਖਾ ਕੇ, ਭੁੱਕਿਆ ਕੇ, ਨਸ਼ੇ ਕਰਕੇ ਨਹੀਂ ਵੀਰੇ ਐਨਰਜੀ ਆਉਂਦੀ ਹੈਗੀ।
ਹਾਂ, ਮੈਂ ਵੈਸੇ ਹੀ ਐਕਟਿਵ ਰਹਿੰਦੀ ਆ ਪੂਰੀ।
ਹੂੰ ਬਸ
ਇਹ ਕੰਮ ਦਾ ਹੀ ਨਸ਼ਾ ਹੈ।
ਮੈਨੂੰ ਤਾਂ ਕੰਮ ਦਾ ਹੀ ਬਹੁਤ ਨਸ਼ਾ, ਦੂਜਾ ਜੱਗੇ ਦਾ।
ਵਾਹ, ਦੂਜਾ ਜੱਗੇ ਦਾ ਨਸ਼ਾ ਵੇ ਹੈ।
ਉਹੀ ਉਹਦੇ ਵਾਂਗੂ, ਮੈਂ ਹਾਂ ਜੱਗੇ ਦੀ, ਜੱਗਾ ਲਗੇ ਪਿਆਰਾ, ਮੈਂ ਹਾਂ ਜੱਗੇ ਦੀ।
ਜੱਗੇ ਲਵੇ ਮੈਂ ਹਾਂ ਜੱਗੇ ਦੀ ਕਹਿੰਦੀ ਜੱਗਾ ਹੈਗਾ ਮੇਰਾ ਸਰਟੀਫਿਕੇਟ ਹੈ ਵੀਰੇ, ਇਹ ਸਰਟੀਫਿਕੇਟ ਆ, ਠੀਕ ਹੈ।
ਹਾਂ।
ਅੱਜ ਤੁਹਾਨੂੰ ਹੋਰ ਰੂਮ ਲਿਆਉਂਦੇ ਆ,
ਚਲੋ ਜੀ।
ਕੱਟ ਕਰ ਦਿੰਦੇ ਫਿਰ।
ਬੇਬੇ ਕੋਟੀ ਉਹ ਬਣਾਉਣੀ ਆ, ਇੱਕ ਉਹ ਨਹੀਂ ਹੁੰਦੀ, ਇੱਕ ਜਾਕਟ ਜੀ ਹੁੰਦੀ ਆ।
ਅੱਛਾ ਅੱਛਾ, ਉਹ ਬਣਾ ਦੂੰਗੀ ਪੁੱਤ, ਕੋਈ ਗੱਲ ਨੀ।
ਹਾਂ। ਆਹੋ, ਮੈਂ ਖਾਸਿਆਂ ਨੂੰ ਕਿਹਾ, ਕਿਸੇ ਨੇ ਬਣਾ ਕੇ ਨਹੀਂ ਦਿੱਤੀ ਮੈਨੂੰ।
ਫਿਰ ਮੈਂ ਤੇਰੀ ਅਸਲੀ ਮਾਂ, ਮੈਂ ਬਣਾ ਕੇ ਦਿਉ, ਠੀਕ ਹੈ?
ਲੈ ਧੰਨਵਾਦ ਬੇਬੇ ਫਿਰ ਤਾਂ ਤੇਰਾ।
ਠੀਕ ਹੈ ਪੁੱਤ, ਠੀਕ ਹੈ।
ਹੋਰ ਦੱਸੋ ਬੇਬੇ, ਰੋਟੀ ਪਾਣੀ ਛਕ ਲਿਆ?
ਹਾਂ ਹਾਂ, ਖਾ ਲੈ ਪੁੱਤ।
ਖਾ ਲਿਆ?
ਚੌਲ ਖਾਦੇ ਨੇ, ਰੋਟੀ ਨੀ ਅੱਜ ਮੈਂ ਖਾਧੀ।
ਅੱਛਾ, ਚੌਲ ਖਾਏ ਨੇ ਹੈਂ।
ਹਾਂ, ਚੌਲ ਖਾਏ, ਦੇਖੀ ਜਾਊ ਘਰ ਤਾਂ ਉੱਠੂਗੀ ਮੇਰੇ ਤੇ ਆ ਬਣ ਜਾਂਦਾ ਪੁੱਤ।
ਅੱਛਾ, ਫਿਰ ਤੁਸੀਂ ਰਹਿਣ ਦਿੰਦੇ, ਤੁਹਾਨੂੰ ਰੋਟੀ ਖਵਾਉਂਦੇ।
ਹੂੰ। ਚੱਲ ਮੈਂ ਦੇਖੀ ਜਾਊਗੀ, ਅੱਜ ਮੈਂ ਕਿਹਾ ਦੇਖ ਲਈਏ ਪੰਜੀ ਦਾ ਪਾਉਣ।
ਅੱਛਾ।
ਕਹਿੰਦਾ ਪਈ ਜਾਊ ਮੰਜੇ 'ਚ ਕਹਿਣ ਲੱਗ ਜੂ।
ਅੱਛਾ, ਨਾ ਤੁਸੀਂ ਦੱਸਿਆ ਤਾਂ ਨਹੀਂ ਫਿਰ ਕਿਸੇ ਨੂੰ ਵੀ ਮੈਨੂੰ ਐ ਹੁੰਦਾ, ਫਿਰ ਅਸੀਂ ਤੁਹਾਨੂੰ ਰੋਟੀ ਖਵਾ ਦਿੰਦੇ।
ਹਾਂ। ਚੱਲ ਕੋਈ ਗੱਲ ਨਹੀਂ ਪੁੱਤ, ਬਸ ਇਹੀ ਗੱਲ ਖਾ ਲਈ ਬਸ।
ਆਹੋ, ਚਾਹ ਚੂਹ ਪੀ ਲਈ?
ਚਾਹ ਪੀ ਲਈ ਬੇਟੇ।
ਲੈ ਬੇਬੇ ਦਾ ਸਭ ਤੋਂ ਪਹਿਲਾਂ ਹੈ, ਹਾਲੇ ਤਾਂ ਕਿਸੇ ਨੇ ਚਾਹ।
ਹੋਰ ਸਭ ਤੋਂ ਪਹਿਲਾਂ ਤੁਹਾਡੇ ਆਉਣ ਤੋਂ ਪਹਿਲਾਂ ਤਾਂ ਮੈਂ ਸਾਰਾ ਕੁਝ ਕਰੀ ਬੈਠੀ ਤੇ ਆਪਦਾ ਰੋਟੀ ਟੁੱਕ ਖਾ ਕੇ ਤਿਆਰ ਹੋਈ ਬੈਠੀ ਐ।
ਲੈ ਬੱਲੇ ਬੱਲੇ ਫਿਰ ਤਾਂ ਬੇਬੇ।
ਹਾਂ ਹਾਂ ਪੁੱਤ।
ਤੇ ਸੀਨ ਸੁਣ ਵਧੀਆ ਚੱਲੀ ਜਾਂਦੇ ਨੇ?
ਬਹੁਤ ਬਹੁਤ ਪੁੱਤ, ਮੈਂ ਕਹਿੰਦੀ ਜਿਹੜਾ ਮੇਰੇ ਪੁੱਤ ਦਾ ਨਾ ਉਹ ਹੈਗਾ।
ਪੁਰਾਣੇ ਟਾਈਮ ਤੋਂ ਜੁੜੇ ਹੋਏ ਤੁਸੀਂ, ਸਭ ਤੋਂ ਸਟਾਰਟਿੰਗ ਦੇ ਵਿੱਚ ਜਦੋਂ ਚੈਨਲ ਸ਼ੁਰੂ ਕੀਤਾ ਸੀਗਾ ਤਾਂ ਸਭ ਤੋਂ ਪਹਿਲੀ ਵੀਡੀਓ ਤੁਹਾਡੇ ਨਾਲ ਕੀਤੀ ਸੀ, ਕਿਵੇਂ ਲੱਗ ਰਿਹਾ ਤੁਸੀਂ ਉਦੋਂ ਤੋਂ?
ਬਹੁਤ ਵਧੀਆ ਲੱਗਿਆ, ਸ਼ੁਰੂ ਤੋਂ ਲੈ ਕੇ ਹੁਣ ਤੱਕ ਹੀ ਬੜਾ ਵਧੀਆ ਲੱਗਦਾ ਹੈ ਨਾ।
ਫਿਲਮਾਂ ਦੀ ਤਾਂ ਗੱਲ ਦੂਰ ਆ, ਸਭ ਤੋਂ ਵੱਡੀ ਗੱਲ ਤਾਂ ਤੁਸੀਂ ਫੈਮਿਲੀ ਹੋ ਸਾਡੀ, ਹੈ ਨਾ, ਤੇ ਅਸੀਂ ਤੁਹਾਡੀ। ਸਭ ਤੋਂ ਵੱਡੀ ਗੱਲ ਇਹ ਆ ਕਿ ਅਸੀਂ ਦਿੜਬੇ ਦੇ ਆ, ਤਾਂ ਇਹ ਜਿਹੜੇ ਦਿਲ ਦੇ ਰਿਸ਼ਤੇ ਹੁੰਦੇ ਆ, ਪਹਿਲਾਂ ਤਾਂ ਉਹ ਮਾਇਨੇ ਰੱਖਦੇ ਨੇ ਤੇ ਕੰਮ ਬਾਅਦ ਚ। ਤੇ ਰਹੀ ਗੱਲ ਦੂਜੀ ਕੰਮ ਦੀ, ਤੇ ਕੰਮ ਵੀ ਜਦੋਂ ਦੇ ਜੁੜੇ ਆ ਬੜਾ ਪਿਆਰ ਨਾਲ ਕੰਮ ਕਰ ਰਹੇ ਆ, ਹਨਾ, ਸਾਰੇ ਜਾਣੇ, ਤੇ ਬੜਾ ਵਧੀਆ ਲੱਗਦਾ। ਸਾਰੀ ਟੀਮ ਆ, ਕੋਈ ਐਂ ਜਿਹੀ ਨਹੀਂ ਲੱਗਦਾ ਵੀ ਕੋਈ ਬਗਾਨਾ ਜਾਂ ਕੋਈ ਨਵਾਂ ਜਾਂ ਕੋਈ ਐਦਾਂ ਕੁਝ ਨਹੀਂ ਲੱਗਦਾ, ਹਨਾ, ਕਿਉਂਕਿ ਜਿੰਨਾ ਆਪਾਂ ਜਦੋਂ ਐਕਟ ਕਰਨਾ, ਜਿੰਨਾ ਘੁਲ ਮਿਲ ਕੇ ਸਾਰਿਆਂ ਨਾਲ ਰਹਾਂਗੇ ਤੇ ਓਨਾ ਹੀ ਜਿਹੜਾ ਐਕਟ ਦਾ ਨਿਖਾਰ ਆ ਉਹ ਵੱਧ ਆਉਂਦਾ।
ਵੱਧ ਆਉਂਦਾ, ਸਹੀ।
ਕਿਉਂਕਿ ਹਨਾ, ਕਿਉਂਕਿ ਉਹ ਬੌਂਡਿੰਗ ਆ ਜਿਹੜੀ ਸਾਡੀ, ਉਹ ਇੱਕ ਮਜ਼ਬੂਤ ਬਣ ਜਾਂਦੀ ਆ। ਇਸ ਕਰਕੇ ਬੜਾ ਵਧੀਆ ਲੱਗਦਾ, ਸਾਰਿਆਂ ਨੂੰ ਮਿਲ ਕੇ ਵੀ ਬੜਾ ਵਧੀਆ ਲੱਗਦਾ ਤੇ ਕੰਮ ਕਰਕੇ ਤਾਂ ਆਲਰੇਡੀ ਲੱਗਦਾ ਹੀ ਆ। ਸੋ ਹੁਣ ਸਾਡੀ ਨਵੀਂ ਸੀਰੀਜ਼ ਸ਼ੁਰੂ ਹੋ ਗਈ ਆ ਤੇ ਉਹਦਾ ਇੱਕ ਸੀਨ ਹੋ ਗਿਆ, ਸੈਕੰਡ ਸੀਨ ਮੇਰਾ ਆ, ਤੇ ਬਾਕੀ ਤੁਸੀਂ ਸਾਰੇ ਜਾਣੇ ਸਰੋਤੇ ਭੈਣ ਭਰਾ ਵੱਡੇ ਛੋਟੇ ਹਨਾ, ਤਾਂ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਿਵੇਂ ਲੱਗਦਾ। ਵੈਸੇ ਤਾਂ ਅੱਜ ਤੱਕ ਤੁਸੀਂ ਬੜਾ ਪਿਆਰ ਬਣਾ ਕੇ ਰੱਖਿਆ, ਤੁਹਾਡਾ thank you.
Babbu ਜੀ, ਬਾਕੀ ਚਲੋ ਇਹ ਤਾਂ ਸਸਪੈਂਸ 'ਚ ਹੈ ਵੀ ਆਪਣੀ ਨਵੀਂ ਸਟੋਰੀ ਕੀ ਆ, ਬਾਕੀ ਕਿਵੇਂ ਦੀ ਲੱਗ ਰਹੀ ਹੈ ਤੁਹਾਨੂੰ ਕਹਾਣੀ, ਕਿਵੇਂ ਦੀ ਲੱਗ ਰਹੀ ਹੈ?
ਕਹਾਣੀ ਜਿੰਨਾ ਕੁ ਮੈਂ ਪੜ੍ਹਿਆ, ਜਸਟ ਹਜੇ ਤੱਕ ਆਪਦਾ ਸੀਨ ਹੀ ਪੜ੍ਹਿਆ, ਤਾਂ ਉਹਨੇ ਚ ਦੇਖ ਕੇ ਇਹ ਲੱਗਦਾ ਵੀ ਵਧੀਆ ਹੋਊਗੀ। ਅੱਗੇ ਪੜ੍ਹ ਕੇ ਪਤਾ ਲੱਗੂਗਾ ਵੀ ਕੀ ਹੋਊਗਾ।
ਕੀ ਹੋਊਗਾ, ਹਾਂ, ਬਾਕੀ ਸਹੀ ਗੱਲ ਹੈ ਜੀ। ਬਾਕੀ
ਹਾਂ, ਅੱਗੇ ਤਾਂ ਪੜ੍ਹ ਕੇ ਹੀ ਪਤਾ ਲੱਗਣਾ ਹਜੇ, ਕਿਉਂਕਿ ਪੂਰੀ ਤਾਂ ਪਤਾ ਹੀ ਨਹੀਂ।
ਅਸੀਂ ਵੀਰੇ ਬਾਕੀ ਕੋਈ ਆਏ ਨਹੀਂ ਕਿਸੇ ਨਾਲ ਵਰਤਦੇ ਹੈਗੇ ਵੀ ਯਾਰ ਸ਼ੂਟ ਤੇ ਆਏ ਕੰਮ ਨਿਬੜਿਆ। ਅਸੀਂ ਪਰਿਵਾਰ ਦੀ ਤਰ੍ਹਾਂ ਸਾਡੀ ਫੈਮਿਲੀ ਬਣੀ ਹੋਈ ਹੈ ਬੱਬੂ ਜੀ ਨਾਲ। ਠੀਕ ਹੈ, ਮਮਤਾ ਖੜੀ ਹੈ ਮਮਤਾ ਨਾਲ, ਠੀਕ ਹੈ, ਤੇ ਉਧਰ ਬੇਬੇ ਸਾਡੀ ਮਾੜਾ ਜਿਹਾ ਪਰਸਨਲ ਰੂਮ ਚ ਬਾਗੀ, ਤੇ ਉਹਨਾਂ ਨਾਲ ਵੀ ਤੁਹਾਡੀ ਬਾਅਦ ਚ ਗੱਲ ਕਰਾਵਾਂਗੇ। ਤੇ ਦੋਸਤੋ ਬਾਕੀ ਕਰਦੇ ਹਾਂ ਤੁਹਾਡੇ ਨਾਲ ਸ਼ੂਟ ਤੋਂ ਬਾਅਦ ਗੱਲ।
ਨਹੀਂ ਆ।
ਹਾਂ ਹਾਂ ਪਹਿਲੀ ਵਾਰੀ ਮੈਂ ਇੱਥੇ ਇਸ ਕੰਮ ਇੰਨਾ ਸਫਾਈ ਦਾ ਕੰਮ ਦੇਖਿਆ ਪੁੱਤ।
ਬਸ ਬੇਬੇ ਐਂ ਸਫਾਈ ਦਾ ਕੰਮ?
ਹਾਂ, ਬਹੁਤ ਗੁਰੀ ਦੇ ਚੈਨਲ ਜਿੰਨਾ ਸਫਾਈ ਦਾ ਕੰਮ ਮੈਂ ਅੱਜ ਤੱਕ ਕਿਤੇ ਨਹੀਂ ਦੇਖਿਆ ਪੁੱਤ।
ਬੇਬੇ ਫਿਰ ਉਰੇ ਆਏ ਆ ਨਾ, ਫਿਰ ਆਪਣੀਆਂ ਚੀਜ਼ਾਂ ਜਿਹੜੀਆਂ ਪ੍ਰੋਫੈਸ਼ਨਲ ਚੀਜ਼ਾਂ ਨੇਗੀਆਂ ਉਹ ਕਰਦੇ ਆ ਆਪਾਂ ਫਿਰ।
ਹਾਂ।
ਫਿਰ ਉਹੀ ਲੋਕ ਦੇਖਣਾ ਵੀ ਪਸੰਦ ਕਰਦੇ ਨੇ ਫਿਰ।
ਪੁੱਤ, ਇੱਥੇ ਫਿਰ ਮਜ਼ਾ ਵੀ ਆਉਂਦਾ ਕੰਮ ਕਰਨ ਦਾ, ਹਨਾ।
ਇੱਥੇ ਬੰਦੇ ਨੂੰ ਊਈਂ ਭਜਾਈ ਜੇ ਜਾਣਾ ਉਹ ਵਧੀਆ ਨਹੀਂ ਲੱਗਦਾ ਬੰਦੇ ਨੂੰ।
ਪੁੱਤ, ਬਹੁਤ ਵਧੀਆ ਕੰਮ ਹੈ ਮੇਰੇ।
ਸਫਾਈ 'ਚ ਜਿੰਨਾ ਕੰਮ ਹੋਵੇ ਓਨਾ ਵਧੀਆ ਲੱਗਦਾ।
ਮੈਂ ਤਾਂ ਇਹ ਕਹਿੰਦੀ ਮੇਰੇ ਪੁੱਤ ਨੂੰ ਤਰੱਕੀ ਦੇਵੇ ਦਾਤਾ ਹੈ, ਸਾਨੂੰ ਕੰਮ ਕਰਨ ਨੂੰ ਮਿਲੇ ਪੁੱਤ।
ਧੰਨਵਾਦ ਜੀ।
ਹਾਂ, ਮੈਂ ਬਹੁਤ ਖੁਸ਼ ਹਾਂ ਪੁੱਤ ਮੇਰੇ ਪੁੱਤ ਨਾਲ ਕੰਮ ਕਰਕੇ, ਗੁਰੀ ਨਾਲ।
ਬੇਬੇ ਕੁਛ ਜੇ ਮਨ ਸਾਫ਼ ਹੋਵੇ ਨਾ ਆਪਾਂ ਨੂੰ ਤਰੱਕੀ ਦਾ ਫਿਰ ਬਾਬਾ ਦਿੰਦਾ ਹੀ ਆ ਫਿਰ।
ਹਾਂ ਪੁੱਤ, ਬਾਬਾ ਨਾਨਕ ਹੈਗਾ ਆਪਣੇ ਨਾਲ ਪੁੱਤ।
ਬਾਕੀ ਬੇਬੇ ਤੁਸੀਂ ਪਿਛਲੀ ਵੈਬ ਸੀਰੀਜ਼ 'ਚ ਕੰਮ ਕਰਦੀ ਆ, ਲੋਕਾਂ ਨੇ ਬਹੁਤ ਸਾਰਾ ਪਿਆਰ ਦਿੱਤਾ ਤੁਹਾਨੂੰ ਵੈਸੇ ਵੀ।
ਬਸ ਪੁੱਤ ਐਂ ਕਹਿੰਦੇ ਵੀ ਹੁਣ ਵੀ ਐਂ ਮਿਲੇ ਪਿਆਰ ਮੈਨੂੰ।
ਐਂ ਮਿਲਦਾ ਬੇਬੇ ਤੁਹਾਨੂੰ ਤਾਂ।
ਹਾਂ, ਐਂ ਤੁਹਾਡਾ ਮੈਨੂੰ ਬੱਚਿਆਂ ਦਾ ਪਿਆਰ ਮਿਲੇ ਪੁੱਤ ਹੈ।
ਧੰਨਵਾਦ ਜੀ, ਧੰਨਵਾਦ।